ਉਹ ਰਹੀ ਦੇਖਣਗੇ ਸਭ ਨੂੰ ਪਿਆਰ ਭਰੀ ਸੱਜਰੀ ਕਾਰ ਤੇ ਆਪਣਾ ਵੀਡੀਓ ਬਣਾਉਣ ਦਾ ਜਾਂ ਵੀਡੀਓ ਪਾਉਣ ਦਾ ਕੋਈ ਬਹੁਤਾ ਕੋਈ ਹੋਰ ਮਕਸਦ ਨਹੀਂ ਹੁੰਦਾ ਇੱਕੋ ਹੀ ਮਕਸਦ ਹੁੰਦਾ ਹੈ ਮਾ ਖੇਡ ਕਬੱਡੀ ਹਨਾ ਕਿਉਂਕਿ ਕਬੱਡੀ ਖੇਡਦੇ ਰਹਾਂ ਕਬੱਡੀ ਆਪਦੇ ਸਰੀਰ ਤੇ ਹੰਢਾਈ ਆ ਕਬੱਡੀ ਆਪਦੀ ਜ਼ਿੰਦਗੀ ਤੇ ਹੰਢਾਈ ਆ ਕਬੱਡੀ ਨੇ ਇਹਨਾਂ ਨਾਂ ਦਿੱਤਾ ਤੇ ਇੱਕ ਕਬੱਡੀ ਕਰਕੇ ਸ਼ਾਇਦ ਅੱਜ ਜਿੱਥੇ ਹੈ ਗਿਆ ਤਾਂ ਸਾਰਾ ਕੁਝ ਕਬੱਡੀ ਕਰਕੇ ਆ। ਇਸ ਕਰਕੇ ਜਦੋਂ ਕੋਈ ਕਬੱਡੀ 'ਚ ਗੱਲ ਹੁੰਦੀ ਆ ਮੈਂ ਬਹੁਤਾ ਬੋਲਣਾ ਨਹੀਂ ਚਾਹੁੰਦਾ ਪਰ ਮੇਰੇ ਦੋਸਤ ਮਿੱਤਰ ਮੈਨੂੰ ਬਾਹਰੋਂ ਸੀਨੀਅਰ ਪਲੇਅਰ ਉਹ ਕਹਿੰਦੇ ਯਾਰ ਤੂੰ ਬੋਲ ਸਕਦਾ ਰਾਤ ਵੀ ਮੈਨੂੰ ਫੋਨ ਆਏ ਤੇ ਕਹਿੰਦੇ ਬੋਲ ਰਾਤ ਦਾ ਸਭ ਨੂੰ ਪਤਾ ਹੀ ਲੱਗ ਗਿਆ ਹੋਣਾ ਹਨਾ ਅੱਜ ਦਾ ਆਪਣਾ ਵਿਸ਼ਾ ਜਿਹੜਾ ਕੱਲ ਟੂਰਨਾਮੈਂਟ ਉੱਥੇ ਇਹ ਐਨਾ ਵੱਡਾ ਟੂਰਨਾਮੈਂਟ ਸੀ ਜਿਹੜਾ ਕਿਸੇ ਕੁਸ਼ਕ ਪਲੇਰਾਂ ਦੀ ਗਲਤੀ ਕਾਰਨ ਸਾਰਾ ਕੁਝ ਹਨ ਤਾਂ ਐਸਾ ਨਹਿਸ ਹੋ ਗਿਆ ਜਿਹਨੂੰ ਆਪਾਂ ਮੰਨ ਲਈ ਹੈ ਹਨ ਤੇ ਪਹਿਲੀ ਗੱਲ ਤਾਂ ਹਨਾ ਭਾਈ ਉਸ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹਨ ਜਿਸਨੇ ਇੰਨਾ ਤਾਕੜਾ ਟੂਰਨਾਮੈਂਟ ਕਰਵਾਇਆ ਤੇ ਉਹਨਾਂ ਨੂੰ ਇੱਕ ਗੱਲ ਹੋਰ ਵੀ ਕਹਿਣੀ ਚਾਹਣਾ ਭਾਈ ਤੁਹਾਡੀ ਕੋਈ ਗਲਤੀ ਨਹੀਂ ਹਨ ਤੁਸੀਂ ਪਲੇਅਰਾਂ ਨੂੰ ਪੈਸੇ ਵੀ ਦਿੱਤੇ ਆਉਣ ਦੇ ਤੇ ਐਡੇ ਐਡੇ ਇਨਾਮ ਵੀ ਰੱਖੇ ਹਨਾ ਤੇ ਤੁਹਾਡੀ ਵਿੱਚ ਕੋਈ ਗਲਤੀ ਨਹੀਂ ਤੇ ਕੋਈ ਟੈਨਸ਼ਨ ਨਹੀਂ ਗੱਲਾਂ ਹੁੰਦੀਆਂ ਰਹਿੰਦੀਆਂ ਪਰ ਤੁਹਾਡੇ ਮਨ ਚ ਕਿਤੇ ਨਾ ਕਿਤੇ ਹਨਾ ਜ਼ਰੂਰ ਇਹ 6 ਵਜੇ ਹੋਊਗੀ ਵੀਰ ਆਪਾਂ ਕਬੱਡੀ ਪਲੇਅਰਾਂ ਲਈ ਇੰਨਾ ਕੁਸ਼ ਕਰਿਆ ਤੇ ਕੱਲ ਉਹਨਾਂ ਨੇ ਆ ਕੀ ਕੁਸ਼ ਕਰਤਾ ਪਰ ਬਈ ਜਦੋਂ ਵੀ ਕੋਈ ਕੰਮ ਨੇਠਦੇ ਆ ਨਾ ਕਈ ਵਾਰੀ ਬਹੁਤ ਵੱਡੀਆਂ ਬਾਰਦਾਤਾਂ ਹੋ ਜਾਂਦੀਆਂ ਕਿਸੇ 1 2 ਜਾਂ 10% ਨਾ ਕਰਕੇ ਆਪਾਂ ਸਾਰੀ ਖੇਡ ਕਬੱਡੀ ਦੇ ਪਲੇਅਰਾਂ ਨੂੰ ਬਦਨਾਮ ਨਹੀਂ ਕਰ ਸਕਦੇ ਤੇ ਸਾਰੀ ਖੇਡ ਕਬੱਡੀ ਨੂੰ ਬਦਨਾਮ ਨਹੀਂ ਕਰ ਸਕਦੇ ਹਨਾ ਤੇ ਇਹ ਕਾਰਨ ਕੀ ਹੋ ਗਿਆ ਹੁਣ ਪਲੇਅਰਾਂ ਦਾ ਨਾ ਵੱਡੇ ਨਿਯਾਮ ਜਿੱਤਣ ਦਾ ਥੋੜਾ ਜਿਹਾ ਟ੍ਰੈਂਡ ਜਿਆਦਾ ਚੱਲ ਪਿਆ ਹਨ ਤੇ ਚਲੋ ਕੱਲ ਦੇ ਟੂਰਨਾਮੈਂਟ ਦੀ ਗੱਲ ਆ ਰਹੀ ਹੈ ਕੱਲ ਮੈਂ ਪਹਿਲੀ ਵਾਰੀ ਬਹੁਤ ਸਮੇਂ ਬਾਅਦ ਮੈਂ ਕਬੱਡੀ ਮੈਚ ਦੇਖਣ ਲਈ ਨਾ ਆਪਦਾ ਰੋਟੀ ਢਿੱਡ ਖਾ ਕੇ ਮੈਂ ਚਲੋ ਵੀ ਕਬੱਡੀ ਮੈਚ ਦੇਖਦੇ ਹਾਂ ਅੱਜ ਬਹੁਤ ਵੱਡਾ ਇਨਾਮ ਹੈ ਤੇ ਜਦੋਂ ਮੈਂ ਫਿਰ YouTube ਦੇ ਵਿੱਚ ਜਾ ਕੇ ਟੂਰਨਾਮੈਂਟ ਦਾ ਲਿੰਕ ਓਪਨ ਕੀਤਾ ਤਾਂ ਉੱਥੇ ਕੁਝ ਨਹੀਂ ਸੀ ਹਨ ਤੇ ਮੈਂ ਬੈਕ ਕਰਕੇ ਦੇਖਿਆ ਉੱਥੇ ਬਹੁਤ ਰੌਲਾ ਪੈ ਰਿਹਾ ਸੀ ਤੇ ਫਿਰ ਮੈਂ ਟੂਰਨਾਮੈਂਟ ਨੂੰ ਫੇਰ ਪਿੱਛੇ ਜਾ ਕੇ ਦੇਖਿਆ ਨਾ ਫੇਸਬੁੱਕ ਤੇ ਬਹੁਤ ਲੋਕਾਂ ਨੇ ਪਾਇਆ ਪਿਆ ਸੀ ਵੀ ਇਦਾਂ ਹੋਇਆ ਇਦਾਂ ਹੋਇਆ ਹਨ ਇੱਥੇ ਕੁਛ ਨਹੀਂ ਵੀਰੇ ਇੱਥੇ ਕਬੱਡੀ ਪਲੇਅਰਾਂ ਨੇ ਕਬੱਡੀ ਦੇ ਰੂਲ ਨਹੀਂ ਫਾਲੋ ਕਰੇ ਹਨ ਚਲੋ ਆਪਾਂ ਨੂੰ ਇਹ ਬਹੁਤ ਵੱਡਾ ਅਫਸੋਸ ਹੈ ਵੀ ਕਬੱਡੀ ਦੇ ਕੋਈ ਰੂਲ ਨਹੀਂ ਹੈਗੇ ਏਰੀਆ ਦੇ ਹਿਸਾਬ ਨਾਲ ਚੇਂਜ ਹੁੰਦੇ ਜਾਂਦੇ ਆ ਆਫਸਾਈਡਿੰਗ ਕਮੇਟੀਆਂ ਵੀ ਚੇਂਜ ਹੁੰਦੀਆਂ ਜਾਂਦੀਆਂ ਜਿਹੜਾ ਇੱਥੇ ਸਰੂਰੇ ਵਿੱਚ ਕੋਈ ਹੋਰ ਪਆਇੰਟ ਦਿੱਤਾ ਜਾਂਦਾ ਹੈ ਮਰਸਰਚ ਕੋਈ ਹੋਰ ਦਿੱਤਾ ਜਾਂਦਾ ਚਲੋ ਇਸ 'ਚ ਕਿਸੇ ਦੀ ਕੋਈ ਗਲਤੀ ਨਹੀਂ ਪਰ ਕੱਲ ਜਿਹੜਾ ਆਪਾਂ ਨੂੰ ਪਤਾ ਹੈ ਨਾ ਜਿਹੜਾ ਆਪਾਂ ਨੇ ਆਉਣ ਦਾ ਰਿਕਾਰਡ ਤੇ ਸ਼ਾਇਦ ਅਖੀਰਾ ਵਾਲੀ ਬੁਲਟ ਜੀ ਚ ਖੇਡਦਾ ਸੀ ਉਸ ਟੀਮ ਦਾ ਮੈਚ ਚੱਲ ਰਿਹਾ ਸੀ ਤੇ ਉਹਨਾਂ ਦੀ ਟੀਮ ਦੇ ਰੇਡਰ ਦੇ ਸ਼ਾਇਦ ਕੋਈ ਇੰਜਰੀ ਆ ਗਈ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਹੁਣ ਰੇਡਾਂ ਅਸੀਂ ਇਕੱਲੇ ਪਾ ਸਕਦੇ ਹਾਂ ਨਹੀਂ ਵੀਰੇ ਇਦਾਂ ਨਹੀਂ ਹੋ ਸਕਦਾ ਹਨ ਤੇ ਇੰਜਰੀ ਆ ਗਈ ਤਾਂ ਤੁਹਾਡਾ ਕੋਈ ਹੋਰ ਪਲੇਅਰ ਰੇਡ ਪਾ ਦੋ ਤੁਹਾਡਾ ਕੋਈ ਸਟਾਪਰ ਰੇਡ ਪਾ ਦੋ ਪਰ ਇੱਕੋ ਹੀ ਪਲੇਅਰ ਨਹੀਂ ਪਾ ਸਕਦਾ ਹਨ ਇਥੇ ਕਿਤੇ ਨਾ ਕਿਤੇ ਆਪਣਾ ਛੋਟਾ ਵੀਰ ਬੁਲਟ ਹਨਾ ਬਹੁਤ ਵੱਡਾ ਕਬੱਡੀ ਪਲੇਅ ਬਣ ਗਿਆ ਛੋਟੇ ਭਾਈ ਹੁਣ ਤੋਂ ਵਰਲਡ ਕੱਪ ਦਾ ਬੈਸਟ ਹੈ ਹਨ ਤੇ ਤੇਰੇ ਕਰ ਲੋ ਤਾਂ ਇਹ ਗੱਲ ਹੀ ਨਿਸ਼ੋਭਾ ਦਿੰਦੀ ਹੈ ਹਨ ਤੂੰ ਬਹੁਤ ਵੱਡੇ ਲੈਵਲ ਦਾ ਪਲੇਅਰ ਹੈ ਤੂੰ ਲੈਵਲ ਦੇਖ ਆਵਦਾ ਤੇ ਆਪਦੇ ਲੈਵਲ ਦੇ ਅਨਸਾਰ ਹੀ ਤੂੰ ਆਪਦੀ ਗੱਲ ਕਰ ਹਨ ਤੇ ਖੁੱਲੀਆਂ ਕਬੱਡੀਆਂ ਨਹੀਂ ਹੋ ਸਕਦੀਆਂ ਜੋ ਰੂਲ ਟੂਰਨਾਮੈਂਟ ਕਮੇਟੀ ਨੇ ਬਣਾਏ ਨੇ ਇਨ ਬਿਨ ਟੂਰਨਾਮੈਂਟ ਉਸੇ ਤਰੀਕੇ ਨਾਲ ਹੀ ਹੋਣਾ ਚਾਹੀਦਾ ਥੋੜੀ ਮਰਜ਼ੀ ਨਹੀਂ ਤੇ ਵਿੱਚ ਲੋਕ ਕਹਾਂ ਮੈਂ ਹੁਣ ਫੇਰੇ ਦੇਖੀ ਆ ਫੇਸਬੁਕ ਬਹੁਤ ਕਮੈਂਟ ਕਰ ਰਹੇ ਨੇ ਕਿ ਹਾਕਮ ਵਾਲੀ ਜੱਗੂ ਗਲਤ ਆ ਜਾਂ ਬੁਲਟ ਗਲਤ ਆ ਜਾਂ ਹੋ ਗਲਤ ਆ ਹਾਂ ਮੈਂ ਇੱਥੇ ਮੇਰੀ ਜਿਹੜੀ ਜਜਮੈਂਟ ਆ ਜਿੰਨੇ ਸਾਲ ਮੈਂ ਕਬੱਡੀ ਨੂੰ ਦਿੱਤੇ ਮੈਨੂੰ ਲੱਗਦਾ 20-25 ਸਾਲ ਮੈਂ ਕਬੱਡੀ ਨੂੰ ਦਿੱਤੇ ਤੇ ਜਿਹਦੇ ਵਿੱਚ ਖੇਡਿਆ ਵੀ ਬਹੁਤ ਮੈਂ ਸੱਟਾਂ ਵੀ ਬਹੁਤ ਖਾਦੀਆਂ ਚਾਰ-ਪੰਜ ਮੇਰੇ ਆਪਰੇਟ ਵੀ ਹੋਇਆ ਰੀਹੈਬ ਵੀ ਹੋਇਆ ਚਲੋ ਮੁੜ ਕੇ ਨਹੀਂ ਉਹੀ ਦੀ ਗੱਲ ਬਣੀ ਪਰ ਕਬੱਡੀ ਤੋਂ ਦੂਰ ਹੋ ਗਏ ਪਰ ਦੇਖਦੇ ਜਰੂਰਾਂ ਕਬੱਡੀ ਰੂਹ ਚ ਵਸਦੀ ਆ ਤੇ ਕਬੱਡੀ ਨਾਲ ਜਦੋਂ ਵੀ ਇਹ ਜੀ ਗੱਲ ਹੁੰਦੀ ਆ ਤਾਂ ਸਾਨੂੰ ਅੱਗੇ ਆਉਣਾ ਪੈਂਦਾ ਹੁਣ ਕੱਲ ਜਿਹੜੀ ਗਲਤੀ ਸੀ ਮੈਨੂੰ ਲੱਗਦਾ ਵੀ ਜਦੋਂ ਕੁਆਰਟਰ ਫਾਈਨਲ ਮੈਚ ਦਾ ਫੈਸਲਾ ਹੋ ਗਿਆ ਹਨ ਤੇ ਫੈਸਲੇ ਤੋਂ ਬਾਅਦ ਤੁਹਾਡੇ ਰੀਡਰ ਦੇ 6:00 ਵਜੇ ਤੁਸੀਂ ਗਰਾਊਂਡ ਤੋਂ ਬਾਹਰ ਚੱਲ ਗਏ ਤੇ ਸੈਮੀ ਫਾਈਨਲ ਖੇਡਣ ਲਈ ਦੂਜੀਆਂ ਦੋਹੇ ਟੀਮਾਂ ਗਰਾਊਂਡ ਦੇ ਵਿੱਚ ਆ ਗਈਆਂ ਤੇ ਤੁਹਾਡਾ ਵਿੱਚ ਆਉਣ ਦਾ ਕੋਈ ਮਤਲਬ ਨਹੀਂ ਪੈਂਦਾ ਹਨਾ ਤੇ ਹੋ ਸਕਦਾ ਸਾਨੂੰ ਕਿਸੇ ਟੂਰਨਾਮੈਂਟ ਕਮੇਟੀ ਦੇ ਮੈਂਬਰ ਨੇ ਹਨਾ ਪਰ ਉਹ ਤਾਂ ਵਿਚਾਰੇ ਵਾਰ-ਵਾਰ ਕਹਿ ਰਹੇ ਸੀ ਵੀ ਸਾਡੇ ਵੱਲੋਂ ਤਾਂ ਇੱਕੋ ਹੀ ਫੈਸਲਾ ਵੀ ਕਰੀਟਰ ਦੋ ਹੀ ਕਬਡੀਆਂ ਪਾ ਸਕਦਾ ਤੀਜੀ ਕਬੱਡੀ ਹੈ ਨਹੀਂ ਹਨਾ ਕਬੱਡੀ ਤੋਂ ਨੂੰ ਚੇਂਜ ਕਰਕੇ ਪਾਉਣੇ ਪੈਣੀਆਂ ਪਰ ਜਦੋਂ ਵੀ ਪਤਾ ਸਾਨੂੰ ਹਨਾ ਵੀ ਇਹ ਰੂਲ ਆ ਯਾਰਾ ਇਹਦੇ ਉਲਟ ਨਹੀਂ ਚੱਲਿਆ ਜਾ ਸਕਦਾ ਫਿਰ ਤੁਸੀਂ ਉੱਥੇ ਆ ਕੇ ਮਾਹੌਲ ਕ੍ਰੀਏਟ ਕਿਉਂ ਕਰਦੇ ਹੋ ਹਨਾ ਆਪਾਂ ਤੇ ਹਾਕਮ ਵਾਲਾ ਜੱਜਗੂ ਹਨਾ ਤੇ ਜੱਜ ਅੱਗੂ ਹਾਕਮ ਵਾਲੀ ਹੈ ਮੇਰੇ ਏਰੀਆ ਦਾ ਵੈਸੇ ਤਾਂ ਮੇਰਾ ਸੰਗਰੂਰ ਜਲਾ ਚਲੋ ਮਾਨਸਾ ਜਲਾ ਜਿੰਨਾ ਸ਼ਾਇਦ ਮੈਨੂੰ ਹੋਰ ਕਿਸੇ ਜਿਲੇ ਨਹੀਂ ਦਿੱਤਾ ਜਿੰਨਾ ਮੈਨੂੰ ਮਾਨਸਾ ਜਿਹੜੇ ਨੇ ਕਬੱਡੀ 'ਚ ਪਿਆਰ ਦਿੱਤਾ ਹਾਂ ਜੱਗੂ ਦੀ ਇੰਨੀ ਇੱਕ ਗਲਤੀ ਹੋ ਸਕਦੀ ਹੈ ਵੀ ਚਲੋ ਉਹ ਅਗਰੈਸਿਵ ਹੋ ਗਿਆ ਗੁੱਸਾ ਹੋ ਗਿਆ ਉਹਨੂੰ ਕੁਝ ਕਹੋ ਉਹ ਪਰ ਕੱਲ ਜੱਗੂ ਦੀ ਕੋਈ ਗਲਤੀ ਨਹੀਂ ਯਾਰ ਹਨਾ ਜੱਗੂ ਨੇ ਕਹਿਤਾ ਵੀ ਕਬੱਡੀ ਦੇ ਜਿਹੜੇ ਰੂਲ ਨੇ ਉਹਦੇ ਅਕੋਰਡਿੰਗ ਖੇਡੋ ਹਨ ਤੇ ਪਰ ਮੈਨੂੰ ਕੱਲ ਕਿਤੇ ਕਮੈਂਟ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਬੁਲਟ ਖੀਰਾ ਵਾਲੀਆ ਸੇਮ ਇਹੀ ਸਿਚੁਏਸ਼ਨ ਕਿਸੇ ਹੋਰ ਟੂਰਨਾਮੈਂਟ 'ਤੇ ਵੀ ਹੋਈ ਸੀ ਕਿ ਉਹਦੇ ਬਾਕੀ ਦੇ ਟੀਮਾਂ ਦੇ ਸੱਟ ਵੱਜ ਗਈ ਤੇ ਉਹ ਕਹਿੰਦੇ ਵੀ ਤੁਸੀਂ ਇਕੱਲੀ ਕਬੱਡੀਆਂ ਪਾ ਲਓ ਤੇ ਦੋਹੇ ਪਾਸੋਂ ਉੱਥੋਂ ਰੂਲ ਤੋੜ ਕੇ ਇਕੱਲਿਆਂ ਨੂੰ ਕਬੱਡੀਆਂ ਪੁਆਈਆਂ ਗਈਆਂ ਸ਼ਾਇਦ ਉਹਦੇ ਮਨ 'ਚ ਇਹੀ ਗੱਲ ਹੋਵੇ ਵੀ ਅੱਜ ਵੀ ਉਦਾਂ ਚੱਲ ਪੂ ਹੈ ਨਾ ਕੰਮ ਨਹੀਂ ਹਰ ਰੋਜ਼ ਐਦਾਂ ਨਹੀਂ ਹੋਣਾ ਤੇ ਮੈਂ ਜਿੱਥੇ ਵੀ ਕਿਤੇ ਕਮੇਟੀ ਆ ਨਾ ਕੋਈ ਉਹਨੂੰ ਇਹ ਕਹਿਣਾ ਚਾਹੁੰਦਾ ਵੀ ਰੂਲ ਨਾ ਤੋੜੋ ਸਭ ਤੋਂ ਪਹਿਲਾਂ ਰੂਲ ਆ ਉਸ ਤੋਂ ਬਾਅਦ ਪਲੇਅਰ ਆ ਉਸ ਤੋਂ ਬਾਅਦ ਖੇਡ ਆ ਹਨ ਜੇ ਖੇਡ ਦੇ ਰੂਲ ਹੀ ਨਹੀਂ ਫਿਰ ਤੁਸੀਂ ਕੁਝ ਨਹੀਂ ਕਰ ਸਕਦੇ ਠੀਕ ਹੈ ਰੂਲ ਤੋਂ ਬਿਨਾ ਕੋਈ ਹੱਲ ਨਹੀਂ ਜਦ ਤੱਕ ਰੂਲ ਨਹੀਂ ਪਹਿਲੀ ਗੱਲ ਤਾਂ ਆਪਣੀ ਮਾ ਖੇਡ ਕਬੱਡੀ ਦੇ ਰੂਲ ਹੀ ਨਹੀਂ ਹੈਗੇ ਠੀਕ ਹੈ ਤੇ ਪਰ ਰੂਲ ਤੋਂ ਬਾਹਰ ਜਾ ਕੇ ਨਹੀਂ ਕੁਝ ਹੋ ਠੀਕ ਹੈ ਹੋ ਸਕਦਾ ਤੇ ਉਹਨਾਂ ਨੂੰ ਆਪਣੀ ਹਾਰ ਮੰਨ ਲੈਣੀ ਚਾਹੀਦੀ ਸੀ ਤੇ ਗਰਾਊਂਡ ਵਿੱਚ ਆਉਣਾ ਨਹੀਂ ਚਾਹੀਦਾ ਸੀ ਤੇ ਕੱਲ ਟੂਰਨਾਮੈਂਟ ਹੋ ਜਾਂਦਾ ਬਹੁਤ ਚੰਗੀ ਗੱਲ ਹੈ ਦੋ ਪਲੇਅਰਾਂ ਦੇ ਘਰੇ ਬਹੁਤ ਵੱਡੇ ਇਨਾਮ ਜਾਂਦੇ ਹਨ ਤੇ ਬਹੁਤ ਉਲਟਕਾਮ ਹੋਇਆ ਕਬੱਡੀ ਲਈ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਅੱਗੇ ਤੋਂ ਮੇਰੇ ਜਿੰਨੇ ਵੀ ਪਲੇਅਰ ਨੇ ਹਨ ਸੀਨੀਅਰ ਨੇ ਚਲੋ ਉਮਰ ਚ ਛੋਟੇ ਨੇ ਪਰ ਹੈ ਸੀਨੀਅਰ ਨੇ ਤੁਸੀਂ ਇਸ ਗੱਲ ਦਾ ਖਿਆਲ ਰੱਖੋ ਕਿ ਲੋਕ ਆਪਾਂ ਤੋਂ ਅੱਕ ਜਾਣਗੇ ਹਨ ਤੇ ਦੂਜੀ ਗੱਲ ਵੀ ਪਲੇਅਰਾਂ ਚ ਨਾ ਇੱਕ ਹੋੜ ਲੱਗੀ ਪਈ ਆ ਬੈਸਟ ਨੇ ਨਿਕਲਣ ਦੀ ਹਨ ਤੇ ਉਸ ਹੋੜ ਕਰਕੇ ਕਿਤੇ ਨਾ ਕਿਤੇ ਕਹਾਂ ਦਾ ਟੂਰਨਾਮੈਂਟ ਇਸ ਕਰਕੇ ਖਰਾਬ ਹੋਇਆ ਤੇ ਰਹਿਣੀ ਹੁੰਦੀ ਭਈ ਸ਼ਹਿਨਸੀਲਤਾ ਦੀ ਬਹੁਤ ਵੱਡੀ ਘਾਟ ਹਨਾ ਪਲੇਅਰਾਂ ਦੇ ਵਿੱਚ ਅਜੇ ਵੀ ਕਮੇਟੀਆਂ ਨਾਲ ਜਾ ਕੇ ਬਹੁਤ ਵਾਰੀ ਸਾਡਾ ਰੌਲਾ ਪੈਂਦਾ ਰਿਹਾ ਧੱਪੜ ਧੱਪੜੀ ਹੋਇਆ ਕਈ ਵਾਰੀ ਸਾਡੇ ਵੀ ਟੂਰਨਾਮੈਂਟ ਸਾਡੇ ਕਰਕੇ ਵੀ ਕੈਨਸਲ ਹੋਇਆ ਅੱਜ ਵੀ ਉਹਨਾਂ ਤੋਂ ਜਿਸ ਪਿੰਡ ਦਾ ਟੂਰਨਾਮੈਂਟ ਮੇਰੇ ਕਰਕੇ ਖਰਾਬ ਹੋਇਆ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਪਰ ਯਾਰ ਉਹ ਗਰਾਊਂਡ ਦੀ ਲੜਾਈ ਸੀ ਹੈਨਾ ਗਰਾਊਂਡ ਦੀ ਲੜਾਈ ਤੋਂ ਭਾਵ ਕਿ ਕੈਡਰ ਰੇਡ ਪਾਉਣ ਜਾਂਦਾ ਤੇ ਜਾਪੀ ਨੇ ਥੱਪੜ ਮਾਰਿਆ ਜਾਂ ਰੇਡਰ ਨੇ ਮਾਰਿਆ ਉੱਥੇ ਉਹਨਾਂ ਦੀ ਫੈਟ ਹੋ ਜਾਂਦੀ ਸੀ ਪਰ ਆ ਲੜਾਈ ਨਹੀਂ ਸੁਣੀ ਸੀ ਵੀ ਮੈਚ ਹੋਣ ਤੋਂ ਬਾਅਦ ਦੁਬਾਰੇ ਵੀ ਸਾਡਾ ਮੈਚ ਕਰਾਓ ਵੀ ਰੂਲ ਨੂੰ ਤੋੜ ਕੇ ਦੁਬਾਰੇ ਮੈਚ ਕਰਾਓ ਇਦਾਂ ਨਹੀਂ ਯਾਰ ਇਦਾਂ ਨਹੀਂ ਕੁਝ ਹੋ ਸਕਦਾ ਹੁੰਦਾ ਤੂੰ ਹੋਰ ਗੇੜ ਸੁਣਿਆ ਕਿਤੇ ਹਨਾ ਜਾਂ ਕ੍ਰਿਕਟ ਦਾ ਮੰਨ ਲਓ ਟੂਰਨਾਮੈਂਟ ਹੁੰਦਾ ਹਨਾ ਪਿੰਡਾਂ ਦੇ ਵਿੱਚ ਲਾ ਲਓ ਚਲੋ ਇੰਟਰਨੈਸ਼ਨਲ ਪੱਧਰ ਦੀ ਆਪਾਂ ਗੱਲ ਨਹੀਂ ਕਰਦੇ ਉਹਦਾ ਮੁਕਾਬਲਾ ਆਪਾਂ ਪਿੰਡੂ ਟੂਰਨਾਮੈਂਟ ਨਾਲ ਨਹੀਂ ਕਰ ਸਕਦੇ ਹੁਣ ਪਿੰਡਾਂ ਦੇ ਵਿੱਚ ਮੰਨ ਲਓ ਓਵਰ ਤੇ ਸਟ੍ਰੈਕ ਚੇਂਜ ਹੋਣੀ ਹੈ ਹਨਾ ਦੂਜੇ ਪਾਸੇ ਜਿਹੜਾ ਬੈਟਸਮੈਨ ਹੈ ਉਹ ਹਲਕਾ ਜਾਂ ਮੰਨ ਲਓ ਥੋੜਾ ਬਹੁਤਾ ਇੰਜਰਡ ਵੀ ਆ ਹੋ ਹਨਾ ਤੇ ਲਾਸਟ ਬੋਲ ਤੇ ਜਿਹੜਾ ਮੇਨ ਬੈਟਸਮੈਨ ਉਹ ਤਾਂ ਸਕੋਰ ਨਹੀਂ ਕੀਤਾ ਗਿਆ ਤੇ ਉਹ ਉੱਥੇ ਟੂਰਨਾਮੈਂਟ ਕਮੇਟੀ ਨੂੰ ਬੇਇੱਜ਼ਤੀ ਕਰੇ ਵੀਰ ਮੈਨੂੰ ਸਟ੍ਰੈਕ ਤੇ ਹੀ ਰਹਿਣ ਦੋ ਹਨਾ ਐਦਾਂ ਨਹੀਂ ਹੋ ਸਕਦਾ ਤੇ ਪਲੀਜ਼ ਰੂਲ ਨੂੰ ਫਾਲੋ ਹਨਾ ਰੂਲ ਨੂੰ ਫਾਲੋ ਕਰਿਆ ਕਰੋ ਜਿੰਨੇ ਕ ਆਪਾਂ ਰੂਲ ਫਾਲੋ ਕਰਾਂਗੇ ਉਨਹੀਂ ਹੀ ਆਪਣੀ ਜਿਹੜੀ ਖੇਡ ਕਬੱਡੀ ਆ ਉਹ ਉੱਪਰ ਆਊਗੀ ਹਨਾ ਤੇ ਚਲੋ ਜੋ ਵੀ ਹੋਇਆ ਬਹੁਤ ਗਲਤ ਹੋਇਆ ਖਾਸ ਕਰਕੇ ਉਹ ਪਿੰਡ ਲਈ ਤੇ ਆਪਣੀ ਮਾਂ ਖੇਡ ਕਬੱਡੀ ਲਈ ਬਹੁਤ ਗਲਤ ਹੋਇਆ ਵੀ ਉੱਥੇ ਐਡਾ ਕੰਮ ਹੋ ਗਿਆ ਟੂਰਨਾਮੈਂਟ ਕੈਨਸਲ ਹੋ ਗਿਆ ਮੈਂ ਉਸ ਪਿੰਡ ਦੇ ਸਾਰੇ ਟੂਰਨਾਮੈਂਟ ਕਮੇਟੀ ਤੋਂ ਉਹਨਾਂ ਪਲੇਅਰਾਂ ਵੱਲੋਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਨ ਵੀ ਤੁਹਾਡਾ ਟੂਰਨਾਮੈਂਟ ਖਰਾਬ ਹੋ ਗਿਆ ਮੌਕੇ ਤੇ ਪਲੇਅਰ ਅਗਰੈਸਿਵ ਹੋ ਗਏ ਪਤਾ ਨਹੀਂ ਕੀ ਕੀ ਹੋ ਗਿਆ ਉਸ ਤੋਂ ਬਾਅਦ ਚਲੋ ਹੁਣ ਲੋਕ ਪਾ ਰਹੇ ਹਨ ਵੀ ਇਹ ਟੂਰਨਾਮੈਂਟ ਨਹੀਂ ਕਰਾਉਣੇ ਚਾਹੀਦੇ ਕੁੜੀਆਂ ਦੇ ਵਿਆਹ ਕਰਨੇ ਚਾਹੀਦੇ ਐ ਕਰਨੇ ਚਾਹੀਦੇ ਆ ਕਬੱਡੀ ਨਹੀਂ ਵੀਰੇ ਕੁੜੀਆਂ ਦੇ ਵਿਆਹ ਵੀ ਕਰਨੇ ਚਾਹੀਦੇ ਹਨਾ ਆਪਾਂ ਤਾਂ ਹਰ ਇੱਕ ਕਮੇਟੀ ਨੂੰ ਕਹਿੰਦੇ ਆ ਕਿ ਜਿੱਥੇ ਤੁਸੀਂ ਟੂਰਨਾਮੈਂਟ ਕਰਾਉਨੇ ਉੱਥੇ ਕੁੜੀਆਂ ਦੇ ਵਿਆਹ ਵੀ ਕਰੋ ਪਰ ਯਾਰ ਕਬੱਡੀ ਵੀ ਹੋਣੀ ਚਾਹੀਦੀ ਹੈ ਕਬੱਡੀ ਵੀ ਗਰੀਬ ਘਰ ਦੇ ਮੁੰਡੇ ਹੀ ਖੇਡਦੇ ਆ ਤੇ ਉਸੇ ਗਰੀਬ ਘਰ ਦੇ ਮੁੰਡੇ ਉੱਥੋਂ ਕਬੱਡੀ ਚੋਂ ਪੈਸਾ ਕਮਾ ਕੇ ਆਪਣੀਆਂ ਭੈਣਾਂ ਦੇ ਜਾਂ ਆਪਣੇ ਯਾਰ ਦੋਸਤੀਆਂ ਭੈਣਾਂ ਦੇ ਜਿੱਥੇ ਮਦਦ ਕਰਦੇ ਆ ਫੇਰ ਹੀ ਵਿਆਹ ਹੁੰਦੇ ਆ ਹਨਾ ਕਬੱਡੀ ਨਾਲ ਵੀ ਬਹੁਤ ਗਰੀਬ ਘਰਾਂ ਦੇ ਚੁੱਲੇ ਅੱਗ ਵੱਲਦੀ ਆ ਹਨਾ ਹੋਰ ਬਹੁਤ ਹਨੇਰੇ ਫਿਰ ਨੇ ਆਫੀਸ਼ਲ ਨੇ ਹਨਾ ਬਹੁਤ ਨੇ ਇਹ ਕੰਮ ਤੇ ਵਿਚ ਵਿਚਾਂ ਵਾਲਿਆਂ ਨੇ ਬਹੁਤ ਕੁਝ ਬਾਰ ਕਿਹਾ ਹਾਂ ਨਾਮ ਵੱਡੇ ਹੋਣੇ ਚਾਹੀਦੇ ਪਰ ਉਹਦੀ ਮੈਨੇਜਮੈਂਟ ਸਹੀ ਹੋਣੀ ਚਾਹੀਦੀ ਆ ਹਨਾ ਹੁਣ ਕੱਲ ਦੇ ਟੂਰਨਾਮੈਂਟ ਦਾ ਆਪਾਂ ਦਾ ਵਿਚ ਨਹੀਂ ਬਾਈ ਕਹਿ ਰਿਹਾ ਵੀ 1.5 ਕਰੋੜ ਰੁਪਏ ਦਾ ਬਾਈਟ ਸੀ ਹਨਾ ਤੁਸੀਂ 1.5 ਕਰੋੜ ਰੁਪਏ ਦੇ ਬਾਈਟ ਸਿਰਫ ਇੱਟਾ ਕੀ ਟੂਰਨਾਮੈਂਟ ਕਰਾਇਆ ਕੰਪਾਈਨ ਦਾ ਬੈਸਟ ਬੈਸਟਾ ਨੂੰ ਰੱਖ ਕੇ ਬਾਈ ਕੀ ਹੋਏਗਾ ਕੀ ਨਾ ਬਣ ਜਾਂਦਾ ਦੋ ਪਲੇਅਰ ਉੱਥੋਂ ਸਾਰਾ ਪੈਸਾ ਇਕੱਠਾ ਕਰਕੇ ਲੈ ਜਾਂਦੇ ਨੇ ਤੁਸੀਂ ਕਿਸੇ ਤਗੜੀ ਟੀਮ ਦੇ ਜਿਹੜੇ ਠੀਕ ਪਲੇਅਰ ਆ ਨਾ ਜਿਹੜੇ ਵਿੱਚ ਐਵਰੇਜ ਪਲੇਅਰ ਆ ਯਾਰ ਇਹ ਟੀਮਵਰਕ ਆ ਇੰਡੀਵਿਜੂਅਲੀ ਥੋੜੀ ਆ ਵੀ 100 ਮੀਟਰ ਰੇਸ ਆ ਬਈ ਜਿਹੜਾ ਜਿੱਤ ਗਿਆ ਉਹਨੂੰ ਕੰਪੇਨ ਯਾਰ ਜੇ ਟੀਮ ਖੇਡਦੀ ਆ ਤਾਂ ਹੀ ਫਾਈਨਲ ਤੱਕ ਆਉਂਦੇ ਆ ਨਾ ਬੰਦੇ ਤੇ ਉਹ ਬੈਸਟਾਂ ਵਾਲੇ ਦੋ ਰੀਡਰ ਰੀਡਰ ਕਰ ਲੈਂਦੇ ਆ ਦੋ ਜਾਫੀ ਕਰ ਲੈਂਦੇ ਆ ਚਾਰ ਪਲੇਅਰ ਹੀ ਕਬੱਡੀ ਖੇਡਦੇ ਆ ਬਾਕੀਆਂ ਨੂੰ ਹਿੱਸਾ ਨਹੀਂ ਮਿਲਦਾ ਬਈ ਤੁਸੀਂ ਅਨਾਮਾਂ ਨੂੰ ਵੱਡੇ ਕਰੋ ਬੈਸਟਾਂ ਨੂੰ ਵੱਡੇ ਨਾ ਕਰੋ ਠੀਕ ਆ ਅਨਾਮ ਹੀ 10 ਲੱਖ ਹੋਵੇ 8 ਲੱਖ ਹੋਵੇ ਕਟੋ-ਕਟ ਜਿਹਨੂੰ ਹਿੱਸਾ ਆਊਗਾ ਉਹ ਸ਼ਰਮ ਦਾ ਮਾਰ ਨੂੰ 40-50000 ਰੁਪਏ ਤਾਂ ਦੇ ਦੂਗਾ ਨਹੀਂ ਦੂਜੇ ਪਲੇਅਰ ਨੂੰ ਕੁਝ ਨਹੀਂ ਮਿਲਦਾ ਦੂਜਾ ਪਲੇਅਰ ਉਹੀ ਜਾ ਕੇ ਆਪਣੇ ਘਰਨੇ ਵਿਚਾਰਾ 5-4000 ਰੁਪਏ ਲੈ ਕੇ ਉਹਨਾਂ ਦੇ ਸ਼ਾਮ ਤੱਕ ਬਾਅਮ ਮੜ ਕੇ ਪਾ ਆ ਗਿਆ ਜਾਂਦਾ ਹੈ ਨਾ ਬਾਕੀ ਇਹ ਤਾਂ ਤੁਹਾਨੂੰ ਬਹੁਤ ਟਾਈਮ ਦੇ ਕਹਿ ਰਿਹਾ ਹਨ ਵੀ ਕਬੱਡੀ ਛੋਟੀ ਕਬੱਡੀ ਨੂੰ ਜ਼ਿਆਦਾ ਪ੍ਰਮੋਟ ਕਰੋ ਪਰ ਇਹ ਵੀ ਗਲਤ ਹੋ ਜਾਂਦਾ ਕਿ ਦਿਨਾਂ ਕਿਤੇ ਜੇ ਆਪਾਂ ਤਗੜੀ ਕਬੱਡੀ ਕਰਾਉਣਾ ਹਟ ਜਾਗੇ ਤਾਂ ਫਿਰ ਪਲੇਅਰਾਂ ਨੂੰ ਆਮਦਨ ਨਹੀਂ ਹੋਣੀ ਤੇ ਅੱਗੇ ਵੀ ਕੌਣ ਆਊਗਾ ਤਗੜੇ ਟੂਰਨਾਮੈਂਟ ਵੀ ਹੋਣੇ ਚਾਹੀਦੇ ਆ ਪਰ ਜਿਵੇਂ ਹੁਣ ਕਹਿੰਦੇ ਆ ਵੀ 1.5 ਕਰੋੜ ਰੁਪਇਆ ਲੱਗਿਆ ਮੈਨੂੰ ਲੱਗਦਾ ਵੀ ਚਲੋ ਮੈਂ ਤਾਂ ਠੇਕੇਦਾਰ ਨਹੀਂ ਹੈਗਾ ਨਾ ਕਬੱਡੀ ਦੇ ਵਿੱਚ ਠੇਕੇਦਾਰ ਬਹੁਤ ਆ ਗਏ ਕਬੱਡੀ ਦੇ ਵਿੱਚ ਪਰ ਜੇ ਮੈਨੂੰ ਤੁਸੀਂ ਜਾਂ ਕਿਸੇ ਹੋਰ ਆਪਦੇ ਏਰੀਏ ਦੇ ਕਿਸੇ ਪਲੇਅਰ ਨੂੰ 60 ਲੱਖ ਰੁਪਇਆ ਦੇ ਦੋ ਤੇ ਉੱਥੇ ਟੂਰਨਾਮੈਂਟ ਮੈਨੂੰ ਲੱਗਦਾ ਵੀ ਐਦੋਂ 10 ਗੁਣੇ ਜ਼ਿਆਦਾ ਤਾਕੜਾ ਹੋ ਸਕਦਾ ਸੀ ਸੋਹਣੇ ਪ੍ਰਬੰਧ ਹੋ ਸਕਦੇ ਸੀ ਤੇ ਇੱਕ ਇਹ ਇੱਕ ਪ੍ਰਬੰਧਕ ਕਮੇਟੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਕੋਈ ਬਹੁਤਾ ਹੋ ਨਹੀਂ ਹੈਗਾ ਕਿ ਸੋਡੀ ਮੈਨੇਜਮੈਂਟ ਦੀ ਬਹੁਤ ਵੱਡੀ ਘਾਟ ਹੁੰਦੀ ਆ ਟੂਰਨਾਮੈਂਟ ਤੁਸੀਂ ਬਹੁਤ ਵੱਡਾ ਕਰਾ ਦਿੰਦੇ ਹੋ ਟੂਰਨਾਮੈਂਟ ਦਾ ਅੰਤ ਨਹੀਂ ਕੋਈ ਪੰਜਾਬੀ ਵੀਰਾਂ ਦਾ ਹਨਾ ਐਨਆਰਈ ਵੀਰਾਂ ਦਾ ਟੂਰਨਾਮੈਂਟ ਦਾ ਤੁਸੀਂ ਐਂਡ ਕਰਾ ਦਿੰਦੇ ਹੋ ਮਤਲਬ ਵੀ ਸੋਚ ਤੋਂ ਵੀ ਉੱਪਰ ਹੋ ਗਈ ਹੈ ਨਾ ਕਬੱਡੀ ਸਾਡੀ ਤੋਂ ਪਰ ਯਾਰ ਉੱਥੇ ਮੈਨੇਜਮੈਂਟ ਕਮੇਟੀ ਨਹੀਂ ਸੁਣਦੀ ਕਿ ਇਹਨੂੰ ਸਹੀ ਮੈਨੇਜ ਨਹੀਂ ਕੀਤਾ ਹੁੰਦਾ ਹਨਾ ਤੁਸੀਂ ਉਸ ਲਈ ਆਪਦੇ ਏਰੀਆ ਦੇ ਪੁਰਾਣੇ ਕਬੱਡੀ ਪਲੇਅਰਾਂ ਦੀ ਰੈ ਲੈ ਲੈ ਸਕਦੇ ਹੋ ਤੇ ਮੈਂ ਇੱਥੇ ਫੇਸਬੁੱਕ ਤੇ ਬੋਲੀ ਨਾ ਨਾ ਪਹਿਲਾਂ ਵੀ ਇੱਕ ਦੋ ਵਾਰੀ ਬੋਲਿਆ ਤੇ ਮੈਨੂੰ ਬਹੁਤ ਫੋਨ ਆਏ ਵੀ ਬਾਈ ਤੂੰ ਕੀ ਕਰਦਾ ਹਾਂ ਤੇ ਹੁਣ ਤੋਂ ਯਾਰ ਆਪਾਂ ਇੱਕ ਫੈਸਲਾ ਕਰਿਆ ਵੀ ਜੇ ਕੋਈ ਪਿੰਡ ਟੂਰਨਾਮੈਂਟ ਕਰਾਉਣਾ ਚਾਹੁੰਦਾ ਸੋਹਣੇ ਵਾਈਟ ਦਾ ਤੇ ਸੋਹਣਾ ਟੂਰਨਾਮੈਂਟ ਅਨੁਸ਼ਾਸਨ ਵਾਲਾ ਟੂਰਨਾਮੈਂਟ ਹਨਾ ਤੇ ਮੈਂ ਤੁਹਾਡੇ ਲਈ ਹਾਜ਼ਰ ਹਾਂ ਹਨ ਕੱਲਾ ਮੈਂ ਨਹੀਂ ਤੁਹਾਡੇ ਏਰੀਆ ਦੇ ਸੀਨੀਅਰ ਪਲੇਅਰ ਹੋਣਗੇ ਹਨਾ ਉਹਨਾਂ ਨੂੰ ਸੱਦੋ ਹਨਾ ਤੇ ਵੀ ਆਪਾਂ ਕਿਸ ਤਰੀਕੇ ਨਾਲ ਟੂਰਨਾਮੈਂਟ ਨੂੰ ਕਰਾਈਏ ਹੁਣ ਕੱਲ ਕਿੰਨਾ ਵੱਡਾ ਟੂਰਨਾਮੈਂਟ ਸੀ ਬਾਈ ਆਖਰ ਨੂੰ ਜਿੰਨਾ ਵੱਡਾ ਟੂਰਨਾਮੈਂਟ ਹੈ ਜਿੰਨੀ ਵੱਡੀ ਸਟੇਜ ਹੈ ਉਹਦਾ ਮਾਹੌਲ ਉਹਦਾ এনवायरमेंट ਉਹਦਾ ਰੂਲ ਉਦਾਂ ਦੇ ਹੋਣੇ ਚਾਹੀਦੇ ਪਤਾ ਲੱਗੇ ਵੀ ਟੂਰਨਾਮੈਂਟ ਹੋ ਰਿਹਾ ਹੈ ਇਹ ਥੋੜੀ ਹੈ ਵੀ ਉਸੇ ਟੂਰਨਾਮੈਂਟ ਤੇ ਆਪਾਂ 21000 ਦੀ ਟੀਮ ਖੇਡ ਰਹੀ ਹੈ ਤੇ ਉਸੇ ਟੂਰਨਾਮੈਂਟ ਤੇ ਯਾਰ 100 ਕਰੋੜ ਰੁਪਈਆ ਲੱਗਿਆ ਉਸ ਤਰੀਕੇ ਨਾਲ ਤੇ ਇੱਕ ਕਮੇਟੀਆਂ ਕਿਸੇ ਵੀ ਗੱਲ ਦਾ ਫੈਸਲਾ ਗਰਾਊਂਡ ਦੇ ਵਿੱਚ ਕਰਦੇ ਆ ਜਦੋਂ ਲਾਈਵ ਚੱਲਦੀ ਹੁੰਦੀ ਹੈ ਹਨਾ ਗਰਾਊਂਡ ਕਬੱਡੀ ਖੇਡਣ ਲਈ ਆ ਨਾ ਕਿ ਫੈਸਲੇ ਕਰਨ ਲਈ ਹਨਾ ਫੈਸਲੇ ਗਰਾਊਂਡ ਤੋਂ ਬਾਹਰ ਕਰਨੇ ਚਾਹੀਦੇ ਹਨਾ ਤੇ ਫੈਸਲਾ ਇੱਕ ਜਾਂ ਦੋ ਬੰਦਿਆਂ ਨੇ ਕਰਨਾ ਹੁੰਦਾ ਤੇ ਆਪਾਂ ਉੱਥੇ ਸਾਰੇ ਜਣੇ ਸਟੇਜ ਵਾਲੇ ਵਗ ਜਾਂਦੇ ਆ ਤੇ ਉੱਥੇ ਜਿਹੜੇ ਅੰਦਰ ਬੈਠੇ ਹੁੰਦੇ ਉਹ ਵਗ ਜਾਂਦੇ ਆ ਉੱਥੇ ਮਾਹੌਲ ਹੀ ਇਦਾਂ ਦਾ ਕ੍ਰੀਏਟ ਹੋ ਜਾਂਦਾ ਵੀ ਛੋਟੀ ਗੱਲ ਵੀ ਬਹੁਤ ਜਿਆਦਾ ਵੱਡੀ ਲੱਗਦੀ ਹੈ ਕਿਉਂ ਲੋਕੂ ਕੁਮਾਰ ਦੰਦੇ ਹੱਲ ਹੱਲ ਹੋ ਜਾਂਦਾ ਤੇ ਤਾਂ ਕਿ ਵੱਡੇ ਟੂਰਨਾਮੈਂਟ ਨੂੰ ਨਾ ਮੈਨੇਜ ਕਰਨਾ ਬਹੁਤ ਜ਼ਰੂਰੀ ਆ ਹਨਾ ਤੁਸੀਂ ਭਾਈ ਆਪਣੇ ਨਾਲ ਸੰਪਰਕ ਕਰੋ ਐਨੀ ਟਾਈਮ ਹਨਾ ਕਿਸੇ ਵੀ ਟਾਈਮ ਟੀਮਾਂ ਤੁਸੀਂ ਬੁਲਾਉਣੀਆਂ ਪੈਸੇ ਤੁਸੀਂ ਦੇਣਿਆ ਆਪਾਂ ਨੂੰ ਨਹੀਂ ਮਤਲਬ ਕੰਪਨੀ ਬੋਡੀ ਹਨਾ ਵੀ ਤੁਸੀਂ ਕੀ ਕਰ ਰਹੇ ਹੋ ਕਿਹੜੀ ਟੀਮ ਨੂੰ ਸਾਧ ਰਹੇ ਹੋ ਕਿ ਨੂੰ ਕਿੰਨੇ ਪੈਸੇ ਦੇ ਰਹੇ ਹੋ ਕੀ ਨਾ ਪਰ ਆਪਾਂ ਤੁਹਾਨੂੰ ਉਹ ਟੂਰਨਾਮੈਂਟ ਤੇ ਵਧੀਆ ਪ੍ਰਬੰਧ ਕਰਕੇ ਦੇਵਾਂਗੇ ਵੀ ਭਾਈ ਇਸ ਤਰੀਕੇ ਨਾਲ ਕਬੱਡੀ ਹੋਊਗੀ ਹਨਾ ਉਹ ਤਰੀਕਾ ਕੀ ਆ ਉਹ ਤਰੀਕਾ ਤੁਹਾਨੂੰ ਦੱਸਾਂਗੇ ਹਨ ਵੀ ਇਸ ਤਰੀਕੇ ਨਾਲ ਕਬੱਡੀ ਹੋਊਗੀ ਇੱਥੇ ਪਲੇਅਰ ਖੜਨਗੇ ਇੱਥੇ ਆਹਾ ਹੋ ਇੱਥੋਂ ਕਮੈਂਟਰੀ ਹੋ ਬਾਈ ਐਡਾ ਬਾਈਟਾ ਤੁਸੀਂ ਵਿੱਚ ਤੁਰੇ ਫਿਰਦੇ ਹਨਾ ਆਪਾਂ ਉਥੇ ਰੈਫਰੀ ਜ਼ਿਆਦਾ ਹੋ ਰਿਹਾ ਜਾਂ ਅਨਾਉਂਸਰ ਬਾਈ ਆਪਣੇ ਵੱਡੇ ਭਾਈ ਹਨਾ ਤੇ ਵਿੱਚ ਫਿਰਦੇ ਆ ਗਰਾਊਂਡ ਦੇ ਜਾਂ ਕਿੱਡੀ ਗੱਲ ਹੈ ਜਦੋਂ ਆਪਾਂ 1.5 ਕਰੋੜ ਰੁਪਏ ਲਾ ਕੇ ਆਪਾਂ 2-3 ਲੱਖ ਰੁਪਏ ਇਦਾਂ ਦੇ ਪ੍ਰਬੰਧਾ ਚ ਵੀ ਲਾ ਸਕਦੇ ਹਾਂ ਹੁਣ ਕੱਲ ਜੇ ਮੰਨ ਲਓ ਉਹ ਟੀਮ ਕੁਆਰਟਰ ਫਾਈਨਲ ਹਾਰ ਗਈ ਤਾਂ ਸੈਮੀ ਫਾਈਨਲ ਦੇ ਵਿੱਚ ਉਹ ਟੀਮ ਪੇਚ ਨਹੀਂ ਆ ਸਕਦੀ ਸੀ ਠੀਕ ਪਰ ਉਹਨੇ ਵਿਚ ਆਏ ਉਹ ਰੌਲਾ ਪਿਆ ਆਪਸੀ ਤਕਰਾਰ ਵਾਜੀ ਵਧੀ ਹਨ ਬਹੁਤ ਉਲਟ ਹੋਇਆ ਹਨ ਕੰਮ ਇਹ ਇਦਾਂ ਹੋਣਾ ਨਹੀਂ ਚਾਹੀਦਾ ਬਸ ਭਾਈ